ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹਾਏ, ਹਵਾ ਹੀ ਠੰਡੀ ਬੜੀ ਲੱਗਦੀ ਹੈ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਹੈ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਠੀਕ ਠਾਕ ਰਹੋ ਜੀ ਆਪਣੇ ਆਪਣੇ ਘਰਾਂ 'ਚ, ਆਪਣੇ ਘਰਾਂ 'ਚ, ਪਰਿਵਾਰਾਂ 'ਚ, ਬੱਚਿਆਂ 'ਚ ਰਾਜੀ ਖੁਸ਼ੀ ਰਹੋ ਜੀ। ਲਓ ਜੀ, ਮੈਂ ਹੁਣ ਅੱਜ ਵੀਡੀਓ ਕੀਤੀ ਆ ਸ਼ੁਰੂ ਸ਼ਾਮ ਨੂੰ, 3 ਕੁ ਦਾ ਟਾਈਮ ਆ। ਮੈਂ ਬਣਾਉਣੀ ਆ ਸਬਜ਼ੀ। ਗੰਢੇ ਗੁੰਡੇ ਮੈਂ ਚੱਕ ਲਏ ਆ, ਉਹਨਾਂ ਨੇ ਛਿੱਲਣਾ ਕੱਟਣਾ ਆ। ਅੰਦਰ ਭੈਣ ਚਾਹ ਬਣਾਉਂਦੀ, ਚਾਹ ਬਣਾ ਪੀ ਕੇ ਤਾਂ ਫੇਰ ਕਰਦੀ ਆ ਮੈਂ ਆਪਣੇ ਤੜਕੇ ਦੀ ਤਿਆਰੀ। ਭੈਣ ਹੋਣੀ ਚਾਹ ਪੀ ਕੇ ਪਸ਼ੂ ਚੋਣ ਚਲ ਜਾਣਾ ਆ, ਮੈਂ ਚੌਂਕੇ ਚੜ੍ਹ ਜਾਣਾ ਆ ਦਾਲ ਸਬਜ਼ੀ ਨੂੰ, ਰੋਟੀ ਪਾਣੀ ਨੂੰ। ਤਾਂ ਠੰਡ ਅੱਜ ਇੰਨੀ ਆ ਨਾ ਸਵੇਰ ਦੀ, ਬਹੁਤ ਹੀ ਜ਼ਿਆਦਾ, ਹਵਾ ਬਹੁਤ ਤੇਜ਼ ਚੱਲਦੀ ਪਈ ਅੱਜ। ਠਰਨ ਚੜ੍ਹਦੀ ਠਰਨ। ਚਲੋ, ਇਹ ਬਣ ਗਈ। ਚਲ ਮੈਂ ਬਾਅਦ ਚ ਫਿਰ ਕਰਦੀ ਆ ਇਹਨਾਂ ਨੂੰ, ਚਾਹ ਪੀ ਲਵਾਂ ਪਹਿਲੇ ਬਹਿ ਕੇ ਇੱਥੇ। ਚਾਹ ਤਾਂ ਜਿੰਨੀ ਮਰਜ਼ੀ ਪੀ ਜਾਓ ਠੰਡ 'ਚ, ਗੈਸ ਬਣ ਜਾਂਦੀ ਪਰ ਢਿੱਡ ਨਹੀਂ ਭਰਦਾ। ਗੈਸ ਭਰ ਜਾਂਦੀ ਹੈ, ਢਿੱਡ ਨਹੀਂ ਭਰਦਾ। ਪਰ ਹੱਥ ਨਿੱਘੇ ਕਰ ਲਵਾਂ ਪਹਿਲੇ। ਭਾਜੀ ਖਾਂਦੇ।
ਬਿਸਕੁਟ।
ਇੱਧਰ ਭਾਜੀ ਸਾਡਾ ਬਿਸਕੁਟਾਂ ਦੁਆਲੇ ਹੋਏ ਆ, ਵਿੱਚ ਵੇਸਣ ਪਾਇਆ ਆ, ਵਿੱਚ ਬਿਸਕੁਟ ਪਾਏ ਆ। ਆ ਦੇਖੋ, ਮੈਂ ਸਵੇਰ ਦੇ ਕੱਪੜੇ ਨਾ ਧੋਤੇ, ਇੱਦਾਂ ਹੀ ਲਟਕਦੇ ਅੱਜ। ਹਵਾ ਦੇਖੋ ਕਿੱਦਾਂ ਚੱਲਦੀ, ਕੱਪੜੇ ਹਿੱਲਦੇ ਦਿਸਦੇ ਹੋਣੇ ਆ। ਮੈਂ ਕਿਹਾ ਚੱਲ ਹਵਾ ਦੇ ਨਾਲ ਸੁੱਕ ਜੂਗੇ, ਪਰ ਹਵਾ ਨੇ ਕੱਲ੍ਹ ਤਾਂ ਸੂਰਜ ਨਹੀਂ ਦੇਖਿਆ ਕਿੱਥੇ ਚੱਲ ਗਿਆ।
ਹਵਾ ਕੋਰੇ ਵਾਲੀ ਆ ਨਾਲ।
ਉਹ ਗਿੰਦੂ ਦਾ ਫੋਨ ਨਹੀਂ ਆਇਆ ਜਦੋਂ ਮੈਂ ਉਹਨੂੰ ਪੁੱਛਦੀ ਸੀ, ਮੈਂ ਕਿਹਾ ਸਾਡਾ ਸੂਰਜ ਇੱਧਰ ਤਾਂ ਨਹੀਂ ਆ ਗਿਆ ਤੁਹਾਡੇ ਇਟਲੀ 'ਚ? ਕਹਿੰਦਾ ਕੱਲ੍ਹ ਦਾ ਪਰਸੋਂ ਦਾ ਦੇਖਦਾ। ਮੈਂ ਕਿਹਾ ਬਸ ਪਰਸੋਂ ਦਾ ਇੱਧਰ ਨਹੀਂ ਦੇਖਦਾ। ਕਹਿੰਦਾ ਉਹ ਕਦੇ ਕਿਸੇ ਨੂੰ ਨਾਰਾਜ਼ ਨਹੀਂ ਕਰਦਾ, ਕਹਿੰਦਾ ਸਾਰਿਆਂ ਨਾਲ ਇੱਕੋ ਜਿਹੇ ਰਹਿਣਾ ਮੈਂ। ਚਲੋ ਪੀਓ ਚਾਹ ਤਾਂ ਫੇਰ ਕਰਦੇ ਆ ਹੋਰ ਕੋਈ ਕੰਮ ਧੰਦਾ। ਚੁੱਪ ਕਰਕੇ ਚਾਹ ਪੀ ਜਾਂਦੇ, ਕੋਈ ਗੱਲ ਹੀ ਨਹੀਂ ਕਰਦੇ।
ਗੱਲ ਕੀ ਕਰਨੀ ਹੈ ਹੁਣ, ਧਿਆਨ ਇਹ ਆ ਵੀ ਫਟਾਫਟ ਚਾਹ ਪੀਏ ਤਾਂ ਪਸ਼ੂ ਚੋਈਏ ਜਾ ਕੇ। ਹਾਂ, ਕੋਈ ਹੋਰ ਦੂਜੀ ਗੱਲ ਆਉਂਦੀ ਨਹੀਂ।
ਉਧਰ ਸਬਜ਼ੀ ਦੀ ਤਿਆਰੀ, ਉਧਰ ਚਾਹ ਵੀ। ਪਤਾ ਕਿੰਨਵੀਂ ਵਾਰ ਚਾਹ ਬਣ ਗਈ ਅੱਜ ਸਾਡੇ? ਛੇਵੀਂ ਵਾਰੀ ਕਿ ਸੱਤਵੀਂ ਵਾਰੀ?
ਸੱਤਵੀਂ ਵਾਰ ਹੋਣੀ ਮੈਨੂੰ ਲੱਗਦਾ। ਸੱਤਵੀਂ ਵਾਰ।
ਚਾਹ ਪੀ ਕੇ ਝੁਲਸੀ ਜਾਂਦੇ।
ਇਹੀ ਕਹਿਣਾ, ਦੇਖਣ ਵਾਲਿਆਂ ਨੇ ਇਹੀ ਕਹਿਣਾ, ਚਾਹ ਨਾਲ ਝੁਲਸੇ ਪਏ ਆ।
ਸਿਰੇ ਦੇ ਬੈਲੀ ਅਮਲੀ ਆ।
ਚਲੋ ਪੀ
ਚਾਹ ਹੀ ਪੀਣੀ ਅਸੀਂ, ਹੋਰ ਕੀ। ਕਹਿੰਦਾ ਤਾਂ ਚਾਹ ਹੀ ਪੀਣੀ,
ਰੋਟੀ ਘੱਟ ਖਾਂਦੇ।
ਰੋਟੀ ਨਹੀਂ ਖਾਣੀ, ਚਾਹ ਹੀ ਪੀਣੀ।
ਰੋਟੀ ਤਾਂ ਕਹਿਣਾ ਚੱਲ ਇੱਕ ਹੀ ਦੇ ਦੇ ਰਾਤ ਨੂੰ ਹੁਣ। ਅੱਜ ਮੈਂ ਵਧੀਆ ਸਬਜ਼ੀ ਲੱਗੀ ਬਣਾਉਣ।
ਫਿਰ ਦੋ ਖਾ ਲੂਗੇ।
ਹਾਂ, ਚੂਰ ਚੂਰ ਕੇ ਹੈ।
ਖਾਣੀ ਇੱਕੋ ਹੀ ਆ। ਖਾਣੀ ਇੱਕੋ ਹੀ ਆ, ਚਾਹੇ ਵਧੀਆ ਚਾਹੇ ਜਿੱਦਾਂ ਦੀ ਮਰਜ਼ੀ ਹੋਵੇ।
ਖਾਣੀ ਇੱਕੋ ਹੀ ਆ।
ਚਲੋ ਜੀ, ਸਬਜ਼ੀ ਇਹਨਾਂ ਦੱਸਾਂ ਕੀ ਆ, ਸਿਆਲ 'ਚ ਤਾਂ, ਗਰਮੀਆਂ 'ਚ ਤਾਂ ਕੁਛ ਲੱਭਦਾ ਨਹੀਂ ਬਣਾਉਣ ਨੂੰ, ਸਿਆਲ 'ਚ ਵਾਰੀ ਨਹੀਂ ਆਉਂਦੀ।
ਅੱਜ
ਇਹ ਵੀ ਸਾਡੀ ਸਬਜ਼ੀ ਜਿਹੜੀ ਅੱਜ ਮੈਂ ਬਣਾਉਣੀ ਆ, ਮੈਨੂੰ ਲੱਗਦਾ 15-20 ਦਿਨ ਹੋ ਗਏ ਪੈਂਡਿੰਗ ਤੇ ਆਏ। ਚਲੋ ਮੈਂ ਚਾਹ ਪੀ ਲਵਾਂ, ਫੇਰ ਦਿਖਾਲਦੀ ਤੁਹਾਨੂੰ ਮੈਂ ਅੱਜ ਕੀ ਲੱਗੀ ਬਣਾਉਣ। ਹਾਂ, ਸਾਡੇ ਗਾਈਆਂ ਸਾਡੀਆਂ ਬੈਠੀਆਂ ਠੰਡ 'ਚ ਕੁੰਗੜ ਕੇ ਵੀ। ਪੱਠੇ ਕੁਤਰਨੇ ਆ ਹਜੇ? ਮੈਂ ਕਿਹਾ ਕੁਤਰ ਲੈ, ਕੁਤਰਨੇ ਆ ਹਜੇ।
ਹੁਣ ਤਾਂ ਲੈ ਕੇ ਆਏ ਹਾਂ, ਹੁਣ ਤਾਂ ਪਿਆ ਆ ਕੁਤਰਾ। ਗਾਈ ਬੰਨ ਕੇ ਇੱਕ ਫੇਰ ਕੁਤਰ ਲਊਗੀ।
ਆ ਬੱਚੀ ਦੇਖੀ ਕਿੱਦਾਂ ਸੁੰਗੜੀ ਪਈ ਆ। ਦੇਖਦੀ ਦੇਖ ਕਿੱਦਾਂ ਆ।
ਉੱਪਰ ਬੰਦੇ ਨੂੰ ਇੱਦਾਂ ਦੇ ਦਈਏ। ਇਹ ਉੱਪਰ ਬੰਦੇ ਨੂੰ, ਉੱਪਰੇ ਬੰਦੇ ਨੂੰ ਇੱਦਾਂ ਦੇ ਦਿੰਦੇ।
ਮੇਰੀ ਜਾਣ ਪਛਾਣ ਵਾਲੀ ਆ ਉਹ ਪਰੀ। ਹਜੇ 10 ਕੁ ਦਿਨ ਹੋਏ ਮੈਨੂੰ ਇੱਧਰ ਨੂੰ ਨਹੀਂ ਆਉਂਦੀ ਮੈਂ। ਚਲੋ ਭਾਈ, ਮੈਂ ਤਾਂ ਜਾ ਕੇ ਤੜਕਾ ਕੱਟਾਂ, ਤੁਸੀਂ ਚੋਵੋ ਪਸ਼ੂ। ਭਾਜੀ ਕਿੱਧਰ ਨੂੰ ਚਲ ਗਏ?
ਤੂੜੀ ਪਾਉਣ ਡਏ ਆ।
ਅੱਛਾ। ਧੁੰਦ ਤਾਂ ਦੇਖ ਤਾਂ ਫੇਰ ਮੁੜ ਕੇ ਕਿੰਨੀ ਗੂੜੀ ਹੋ ਗਈ ਆ। ਮਾੜੀ ਜਿਹੀ ਘਟੀ ਸੀਗੀ, ਫੇਰ ਉਨੀ ਗੂੜੀ ਹੋ ਗਈ। ਚਲੋ ਜੀ, ਚੱਲਦੇ ਘਰ ਨੂੰ। ਮੈਂ ਦੇਖ, ਆਹ ਦੇਖ, ਤੂੜੀਆਂ ਸ਼ੂੜੀਆਂ ਪਾਉਂਦੇ ਆ।
ਪਾਣੀ 'ਚ ਮਿੱਟੀ ਬੜੀ ਆ ਗਈ ਥੱਲੇ।
ਕਿਹੜੇ ਚ?
ਇੱਥੋਂ ਪਾ ਕੇ ਲਿਆਂਦਾ ਜਿਹੜਾ ਟੂਟੀ ਦਾ।
ਉਹ ਟੂਟੀ ਚ ਬਾਜ ਵੇਲੇ ਉਹ ਦੂਜਾ ਨੀ ਲੀਕਾਂ ਠੀਕ ਕਰਦਾ ਜਦੋਂ, ਫੇਰ ਮਿੱਟੀ ਆਉਂਦੀ ਆ।
ਇਹ ਲੀਕਾਂ ਵਾਲੀ ਨਹੀਂ, ਇਹ ਬੋਰ ਚ ਆਉਂਦੀ ਹੈ ਮਿੱਟੀ।
ਚਲੋ ਚਲੋ ਚਲੀਏ, ਮੈਂ ਤਾਂ ਤੜਕਾ ਕੱਟਾਂ ਜਾ ਕੇ, ਸੀਟੀਆਂ 2-3 ਵੱਜ ਗਈਆਂ ਆ। ਬਲਬ ਲਿਆ ਦੇ।
ਹਨੇਰਾ ਹੋਇਆ ਪਿਆ ਸੀ ਰਸੋਈ 'ਚ ਨਾ, ਬਲਬ ਖਰਾਬ ਹੋ ਗਿਆ ਰਸੋਈ ਦਾ। ਸੀਟੀਆਂ ਦੋ ਵੱਜ ਗਈਆਂ ਆ, ਦੋ ਮੈਂ ਹੋਰ ਮਰਵਾਉਣੀਆਂ ਇਹਦੀਆਂ ਸੀਟੀਆਂ, ਫਿਰ ਤੜਕਾ ਲਾਉਂਦੀ ਆ। ਇੱਕ ਹੋਰ ਵੱਜ ਜੂਗੀ ਤਾਂ ਜਦ ਤੱਕ ਮੈਂ ਤੜਕਾ ਕੱਟ ਲਵਾਂ। ਬਲਬ ਲਿਆ ਦੇ, ਰਸੋਈ 'ਚ ਕੁਛ ਨਹੀਂ ਦਿਸਦਾ, ਹਨੇਰਾ ਹੀ ਹਨੇਰਾ ਆ। ਇੱਧਰ ਮੈਂ ਰੱਖਿਆ ਆ ਲਸਣ, ਅਦਰਕ, ਪਿਆਜ਼, ਇਹਨਾਂ ਨੂੰ ਹੁਣ ਕੱਟਣਾ। ਬਲਬ ਦੂਜਾ ਲਿਆਈ, ਉਹ ਜਿਹੜਾ LED ਨਹੀਂ ਹੁੰਦੇ ਦੂਜੇ, ਜਿਹੜੇ LED bulb, ਉਹ ਕੱਚ ਜਿਹੇ ਦਾ ਨਾ ਲਿਆਈ। ਆ ਦੇਖਿਓ ਮੋਰ, ਰੋਜ਼ ਹੀ ਆਉਂਦਾ ਦਾਣੇ ਖਾਣ ਇਹ। ਇਸ ਵੇਲੇ ਰੋਜ਼ ਆਉਣਾ, ਪਾ ਕੇ ਰੱਖੇ ਹੁੰਦੇ ਆ ਅਸੀਂ। ਇਹ 'ਚੋਂ ਜਿੰਨੇ ਦਿਲ ਕਰਦਾ ਖਾ ਕੇ ਚਲ ਜਾਂਦਾ ਆ। ਮੈਂ ਐਨ ਕੋਲ ਖੜੀ ਆ, ਡਰਦਾ ਥੋੜੀ ਆ ਇਹ। ਲੱਭਦਾ ਉੱਥੇ ਪਰੇ ਸੀ ਅੱਗੇ ਨਾ, ਉਹ ਅਮਰੂਦ ਦੇ ਕੋਲ ਹੁੰਦੇ ਆ ਦਾਣੇ ਪਏ, ਤਾਂ ਅੱਜ ਭੈਣ ਨੇ ਇੱਧਰ ਰੱਖ ਦਿੱਤੇ ਚੱਕ ਕੇ, ਤਾਂ ਉਹ ਉੱਧਰ ਲੱਭ ਲੱਭ ਕੇ ਫੇਰ ਆਇਆ ਇੱਧਰ। ਮੈਂ ਤਾਂ ਪਿਆਜ਼ ਕੱਟਦੀ ਪਈ ਸੀ, ਆ ਗਿਆ। ਹੁਣ ਜਿੰਨੇ ਦਿਲ ਕਰਦਾ ਇਹਨੇ ਖਾਣੇ ਆ। ਥੋੜੇ ਜਿਹੇ ਥੱਲੇ ਡੁੱਲੇ ਸੀ ਪਹਿਲੇ, ਉਹ ਖਾਂਦਾ ਪਿਆ ਆ। ਚਲੋ ਖਾਈ ਜਾਵੇ, ਮੈਂ ਖਾ ਲਵਾਂ। ਖਾ ਲਾ, ਵਿੱਚੋਂ ਵੀ ਖਾ ਲਾ, ਨਹੀਂ ਕਹਿੰਦੀ ਮੈਂ ਕੁਛ ਵੀ, ਖਾ ਲਾ, ਖਾ ਲਾ। ਚਲ ਮੈਂ ਕੱਟ ਲਵਾਂ ਲਸਣ ਪਿਆਜ਼, ਹਨੇਰਾ ਹੋ ਜਾਂਦਾ ਹੈ ਫਿਰ ਦਾਲ ਸਬਜ਼ੀ ਨੂੰ। ਖਾ ਲਾ ਜਿੰਨੇ ਖਾਣੇ ਤੂੰ। ਲਓ ਜੀ, ਪਿਆਜ਼, ਅਦਰਕ, ਮਿਰਚਾਂ, ਲਸਣ ਮੈਂ ਕਰ ਲਿਆ ਆ। ਹੁਣ ਇਹਨਾਂ ਨੂੰ ਅੰਦਰ ਜਾ ਕੇ ਧੋ ਕੇ ਤਾਂ ਗ੍ਰਾਈਂਡ ਕਰਦੀ ਆ ਇਹਨਾਂ ਨੂੰ। ਆਹ ਸਾਡਾ ਨਾ ਅਚਾਰ ਜਿਹੜਾ ਗਲਗਲ ਦਾ ਤਾਂ ਅਦਰਕ ਦਾ ਪਾਇਆ ਸੀ, ਦੇਖੋ ਇੰਨਾ ਪਾਣੀ ਛੱਡ ਦਿੱਤਾ ਇਹਨੇ ਗਲਗਲਾਂ ਨੇ। ਹੁਣ ਮੈਂ ਦੇਖ ਕੇ ਇਹਨਾਂ 'ਚ ਤੇਲ ਪਾਉਣਾ ਆ, ਕਿੰਨਾ ਕੁ ਪਊਗਾ। ਚਲੋ ਚੱਲਦੇ ਆ ਰਸੋਈ 'ਚ, ਬਣਾਉਣੀ ਮੈਂ ਸਬਜ਼ੀ, ਲਾਉਣੀ ਤੜਕਾ ਉਹਨੂੰ। ਲਓ ਜੀ, ਆ ਗਈ ਮੈਂ ਰਸੋਈ 'ਚ।
ਮੈਂ ਬਣਾਉਣ ਲੱਗੀ ਹਾਂ ਅੱਜ ਕਾਲੇ ਚਨੇ। 15-20 ਦਿਨ ਹੋ ਗਏ ਸਰਦਾਰ ਜੀ ਨੂੰ ਕਹਿੰਦਿਆਂ ਨੂੰ, ਤੂੰ ਕਾਲੇ ਚਨੇ ਨਹੀਂ ਬਣਾਉਂਦੀ ਹੁਣ। ਕਿੰਨੇ ਦਿਨ ਹੀ ਹੋ ਗਏ ਆ, ਵਾਰੀ ਨਹੀਂ ਸੀ ਆਉਂਦੀ ਕਦੀ। ਸਿਆਲ 'ਚ ਸਬਜ਼ੀਆਂ ਦੀ ਮੌਜ ਹੁੰਦੀ ਆ, ਕਦੀ ਆਹ ਬਣਾ ਲਿਆ, ਕਦੀ ਉਹ ਬਣਾ ਲਿਆ। ਪਹਿਲੀ ਗੱਲ ਤਾਂ ਗਾਜਰਾਂ ਮਟਰਾਂ ਤੋਂ ਹੀ ਨਹੀਂ ਮਨ ਅੱਕਦਾ, ਸਾਗ ਤੋਂ। ਸਾਗ ਹੋਇਆ, ਗਾਜਰਾਂ ਮਟਰ ਹੋਏ, ਇਹਨਾਂ ਤੋਂ ਹੀ ਮਨ ਨਹੀਂ ਅੱਕਦਾ। ਜੀ ਕਰਦਾ ਇਹੀ ਖਾਈ ਜਾਈਏ ਮੁੜ ਮੁੜ ਕੇ। ਚਲੋ ਜੀ, ਕੜਾਹੀ ਮੈਂ ਰੱਖ ਲਈ ਆ, ਚ ਪਾ ਦਿੰਨੀ ਆ ਤੇਲ। ਛੋਲੇ ਉਬਲ ਗਏ ਆ। ਰਾਤੀ ਮੈਨੂੰ ਭਿਉਣ ਦਾ ਚੇਤਾ ਭੁੱਲ ਗਿਆ, ਸਵੇਰੇ ਭਿਉਂਤੇ ਸੀ, ਹੁਣ ਚਾਰ ਕੁ ਸੀਟੀਆਂ ਲੱਗ ਗਈਆਂ ਆ। ਹੁਣ ਤੜਕਾ ਵਿੱਚ ਭੁੰਨ ਕੇ ਤਾਂ ਪਾਉਂਦੀ ਆ ਇਹ 'ਚ ਮੈਂ। ਚਲੋ ਜੀ, ਮੈਂ ਪਹਿਲੇ ਨਾ ਲਸਣ ਅਦਰਕ ਕਰ ਲਵਾਂ ਗ੍ਰਾਈਂਡ, ਜਦ ਤੱਕ ਤੇਲ ਗਰਮ ਹੁੰਦਾ ਆ। ਬਲਬ ਪਰਮਵੀਰ ਲਿਆ ਕੇ ਲਾ ਗਿਆ ਹੈ ਦੂਜਾ, ਨਹੀਂ ਤਾਂ ਹਨੇਰਾ ਹੀ ਨਹੀਂ। ਸਵੇਰੇ ਬੜਾ ਸੋਹਣਾ ਜਗਦਾ ਸੀ ਬਲਬ, ਉਹ ਮੁੜ ਕੇ ਪਤਾ ਨਹੀਂ ਕੀ ਹੋਇਆ, ਜਦੋਂ ਮੈਂ ਰੋਟੀ ਵਾਲੇ ਭਾਂਡੇ ਮਾਂਜਣ ਲੱਗੀ ਤਾਂ ਜਗਾਇਆ, ਜਗਿਆ ਹੀ ਨਹੀਂ। ਕਿੰਨਾ ਖਰਾਬ ਹੋਇਆ ਸੀ ਦੇਖੋ, ਪਤਾ ਨਹੀਂ ਕੀ ਹੋਇਆ ਸੀ ਇਹਨੂੰ। ਅਦਰਕ ਮੈਂ ਕੱਦੂਕਸ ਕਰਕੇ ਪਾਉਣਾ ਹੈ ਬਾਅਦ ਚ, ਨਹੀਂ ਤਾਂ ਇਹਨੂੰ ਸਾਰਾ ਮਸਾਲਾ ਜਿਹਾ ਥੱਲੇ ਲੱਗਣ ਲੱਗ ਪੈਂਦਾ ਹੈ ਅਦਰਕ ਨੂੰ। ਪਿਆਜ਼ ਭੁੱਜ ਚੱਲਾ ਆ, ਹੁਣ ਪਾਉਂਦੀ ਵਿੱਚ ਬਾਕੀ ਦੇ ਮਸਾਲੇ ਮੈਂ। ਛੋਲੇ ਵੀ ਉਬਲ ਗਏ ਆ, ਭਾਫ ਮੈਂ ਕੱਢ ਦਿੱਤੀ ਇਹਨਾਂ ਦੀ। ਬਸ ਹੁਣ ਤੜਕਾ ਭੁੰਨ ਕੇ ਵਿੱਚ ਪਾਉਣਾ ਹੀ ਆ ਇਹਦਾ, ਸਬਜ਼ੀ ਸਾਡੀ ਤਿਆਰ ਹੋ ਜਾਣੀ ਹੈ। ਮੇਰੀ ਇੱਕ ਰਿਕੁਐਸਟ ਹੈ ਜੀ, ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਜੀ ਚੈਨਲ ਨੂੰ ਕਰਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗਦੀਆਂ ਤਾਂ ਇੱਕ ਲਾਈਕ ਕਮੈਂਟ ਕਰਿਆ ਕਰੋ, ਸੋਹਣਾ ਜਿਹਾ ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਹੁਣ ਆਹ ਵੀਡੀਓ ਮੈਂ ਸ਼ਾਮ ਨੂੰ ਬਣਾਉਂਦੀ ਪਈ ਹਾਂ, 4 ਦਾ ਟਾਈਮ ਹੋ ਗਿਆ ਹੈ, ਰਾਤ ਨੂੰ ਅਪਲੋਡ ਕਰਨੀ ਹੈ। ਤੇ ਆਪਾਂ ਮਿਲਣਾ ਹੈ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਨਵੇਂ ਸਾਲ 'ਚ। ਵਾਹਿਗੁਰੂ ਜੀ ਸਾਰਿਆਂ ਦਾ ਨਵਾਂ ਸਾਲ ਵਧੀਆ ਵਧੀਆ ਲੈ ਕੇ ਆਉਣ, 2026 ਸਾਰਿਆਂ ਲਈ ਵਧੀਆ ਵਧੀਆ ਆਵੇ।
ਜਿਨ੍ਹਾਂ ਦੇ ਕੋਈ ਕੰਮ ਧੰਦੇ ਰੁਕੇ ਆ, ਵਾਹਿਗੁਰੂ ਜੀ ਉਹਨਾਂ ਦੇ ਕੰਮ ਧੰਦੇ ਵਧੀਆ ਚਲਾ ਦੇਣ, ਤੰਦਰੁਸਤੀ ਬਖਸ਼ਣ ਸਾਰਿਆਂ ਨੂੰ, ਬਿਮਾਰ ਠਮਾਰ ਬੰਦਿਆਂ ਨੂੰ। ਵਾਹਿਗੁਰੂ ਜੀ ਦਵਾਈਆਂ ਛੁਡਾਉਣ ਸਾਰਿਆਂ ਦੀਆਂ। ਮੈਂ ਤਾਂ ਆਪ ਦੋ ਤਿੰਨ ਤਰ੍ਹਾਂ ਦੀ ਦਵਾਈ ਖਾਂਦੀ ਆ। ਚਲੋ ਜੀ, ਬਾਕੀ ਤੰਦਰੁਸਤੀ ਨਾਲ ਹੀ ਆ ਸਾਰਾ ਕੁਛ। ਮੈਂ ਅੱਗੇ ਤੁਹਾਨੂੰ ਪਹਿਲੇ ਕਹਿ ਦਿੰਦੀ ਆ, Happy new year ਸਾਰਿਆਂ ਨੂੰ ਜੀ, ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ Happy new year। ਚਲੋ ਜੀ, ਜਵੈਣ ਪਾ ਕੇ ਆਹ ਮੇਰੇ ਮਸਾਲੇ ਆ। ਲੂਣ ਮੈਂ ਪਹਿਲੇ ਪਾਤਾ ਸੀਗਾ, ਹਲਦੀ, ਧਨੀਆ ਪੀਸਿਆ ਸੁੱਕਾ ਤਾਂ ਜੀਰਾ ਆ। ਟਮਾਟਰ ਸਾਡੇ ਮੁੱਕੇ, ਇੱਕ ਚੀਜ਼ ਮੰਗਵਾਉਂਦੇ, ਦੂਜੀ ਤੇ ਚੇਤਾ ਭੁੱਲ ਜਾਂਦਾ ਆ ਫੇਰ ਵੀ ਕੀ ਰਹਿੰਦਾ ਆ। ਕੱਲ੍ਹ ਪਰਮਵੀਰ ਮਟਰ ਵੀ ਲੈ ਆਇਆ, ਪਿਆਜ਼ ਵੀ ਲੈ ਆਇਆ, ਅਦਰਕ ਵੀ। ਉਹਨੇ ਮੈਨੂੰ ਪੁੱਛਿਆ ਵੀ, ਕਹਿੰਦਾ ਕੁਛ ਹੋਰ ਤਾਂ ਨਹੀਂ ਲਿਆਉਣ ਵਾਲਾ? ਮੈਂ ਕਿਹਾ ਨਹੀਂ, ਮੈਨੂੰ ਚੇਤਾ ਹੀ ਨਹੀਂ ਸੀਗਾ ਟਮਾਟਰਾਂ ਦਾ। ਅਦਰਕ ਮੈਂ ਇਹ 'ਚ ਕੱਦੂਕਸ ਕਰ ਦੇਵਾਂ। ਚਲ ਜੀ, ਤੜਕਾ ਭੁੱਜ ਗਿਆ ਹੈ। ਗੈਸ ਮੈਂ ਸਿਮ ਕਰ ਦਿੱਤੀ, ਪਹਿਲੇ ਪਾ ਲਵਾਂ ਚਣੇ। ਆਲੂ ਮੈਂ ਡੋਂਗੇ 'ਚ ਕੱਢ ਲਵਾਂ, ਬਾਅਦ 'ਚ ਫੇਹ ਕੇ ਪਾਉਂਗੀ ਇਹਨਾਂ ਨੂੰ ਵਿੱਚ। ਕਈ ਤਾਂ ਵਿੱਚ ਚਣੇ ਗ੍ਰਾਈਂਡ ਕਰਕੇ ਪਾਉਂਦੇ ਆ, ਮੈਂ ਨਹੀਂ ਪਾਉਂਦੀ ਤਾਂ ਮੈਂ ਆਲੂ ਦੋ ਤਿੰਨ ਫੇਹ ਲੈਂਦੀ ਹੁੰਦੀ ਆ, ਵਧੀਆ ਬਣ ਜਾਂਦੀ। ਉੱਦਾਂ ਆਪਾਂ ਜੇ ਤੜਕੇ 'ਚ ਥੋੜ੍ਹਾ ਜਿਹਾ ਬੇਸਣ ਭੁੰਨ ਲਈਏ ਨਾ, ਉਹਨਾਂ ਵੀ ਤਰੀ ਵਧੀਆ ਬਣ ਜਾਂਦੀ। ਟਮਾਟਰਾਂ ਨਾਲ ਤਾਂ ਚੱਲ ਹੁੰਦੀ ਆ ਸੰਘਣੀ, ਹੁਣ ਜੇ ਟਮਾਟਰ ਹੈ ਨਹੀਂ ਕਰਕੇ ਤਾਂ ਆਲੂਆਂ ਦੇ ਕਰਦੀ ਆ ਕੰਮ।
ਸਬਜ਼ੀ ਸਾਰੇ ਵਧੀਆ ਬਣਾਉਂਦੇ ਆ, ਉੱਦਾਂ ਤਾਂ ਆਪਣੇ ਜਿਹੜੇ ਵੀ ਬਣਾਉਂਦੇ ਆ ਆਪਣੇ ਆਪਣੇ ਘਰਾਂ 'ਚ ਸਾਰੇ ਬੀਬੀਆਂ ਭੈਣਾਂ ਵਧੀਆ ਬਣਾਉਂਦੀਆਂ ਆ, ਆਪਣਾ ਆਪਣਾ ਤਰੀਕਾ ਹੁੰਦਾ। ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ, ਮੈਂ ਇੱਦਾਂ ਬਣਾਉਂਦੀ ਆ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ, ਕੋਈ ਕਿਸੇ ਨਾਲ, ਆਪਣਾ ਆਪਣਾ ਤਰੀਕਾ ਸਾਰਿਆਂ ਦਾ ਬਣਾਉਣ ਦਾ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਾ ਤਾਂ ਦੱਸਿਓ ਇੱਦਾਂ ਸਹੀ ਆ। ਮਾੜਾ ਜਿਹਾ ਧਨੀਆ ਪਾ ਦਿੰਦੀ ਆ ਕੱਟ ਕੇ ਹੁਣ ਤਾਂ। ਲਓ ਜੀ, ਸਬਜ਼ੀ ਹੁਣ ਸਾਡੀ ਤਿਆਰ ਹੋ ਗਈ ਹੈ। ਮਾੜੀ ਜਿਹੀ ਦੋ ਕੁ ਉਬਾਲੀਆਂ ਜਿਹੀਆਂ ਆ ਜੂਗੀਆਂ ਤਾਂ ਗੈਸ ਕਰ ਦੇਣਾ ਬੰਦ। ਟਮਾਟਰ ਹੁੰਦੇ ਤਾਂ ਜ਼ਿਆਦਾ ਵਧੀਆ ਬਣ ਜਾਣੀ ਸੀ, ਟਮਾਟਰਾਂ ਦਾ ਸਵਾਦ ਬਹੁਤ ਸੋਹਣਾ ਹੁੰਦਾ ਵਿੱਚੋਂ, ਵਧੀਆ ਜਿਹਾ। ਚਲੋ ਜੀ, ਵੀਡੀਓ the and ਹੁਣ ਮੈਂ ਇੱਥੇ ਹੀ ਕਰਦੀ ਹਾਂ। ਸਬਜ਼ੀ ਬਸ ਰਿੱਝ ਗਈ ਆ, ਹੁਣ ਮੈਂ ਚਾਹ ਵਾਲੇ ਭਾਂਡੇ ਮਾਂਜਣੇ ਆ, ਉਹ ਤੋਂ ਬਾਅਦ ਫਿਰ ਮੈਂ ਆਟਾ ਗੁੰਨਣਾ ਆ। ਮਿਲਾਂਗੇ ਹੁਣ ਨਵੇਂ ਸਾਲ 'ਚ ਤੁਹਾਨੂੰ। ਚਲੋ ਜੀ, ਸਬਜ਼ੀ ਸਾਡੀ ਬਣ ਗਈ। ਤਾਂ ਵੀਡੀਓ the and ਹੁਣ ਮੈਂ ਇੱਥੇ ਕਰ ਦਿੰਦੀ ਆ। ਮਿਲਦੇ ਹਾਂ ਹੁਣ ਕਿਸੇ ਹੋਰ ਨਵੇਂ ਸੋਹਣੇ ਜਿਹੇ ਵਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।